ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਤਸਵੀਰਾਂ ਤੁਸੀਂ ਦੇਖ ਰਹੇ ਹੋ ਅਬੋਹਰ ਦੇ ਗਊਸ਼ਾਲਾ ਰੋਡ ਦੀਆਂ, ਜਿੱਥੇ ਇੱਕ ਟਾਇਰਾਂ ਦੀ ਦੁਕਾਨ ਨੂੰ ਬੜੀ ਵੱਡੀ ਅੱਗ ਲੱਗੀ ਹੈ। ਸਵੇਰ ਸਵੇਰ ਦੀ ਇਹ ਵੱਡੀ ਖਬਰ ਹੈਗੀ ਆ ਅਬੋਹਰ ਤੋਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਕੇ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਗਏ ਹਨ, ਜਿਨ੍ਹਾਂ 'ਚ ਸੂਬੇ ਦੇ ਹਰ ਬੱਚੇ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਦੀ ਸਿਰਫ ਇਮਾਰਤ ਹੀ ਸ਼ਾਨਦਾਰ ਨਹੀਂ ਹੈ, ਸਗੋਂ ਇਸ ਦੇ ਕਲਾਸਰੂਮ, ਲਾਇਬ੍ਰੇਰੀਆਂ, ਪ੍ਰਯੋਗਸ਼ਾਲਾ ਅਤੇ ਬਾਥਰੂਮ ਵੀ ਸ਼ਾਨਦਾਰ ਹਨ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਵੱਲੋਂ ਇਹਨਾਂ ਸਕੂਲਾਂ 'ਚ ਦੂਰੋਂ ਆਉਣ ਵਾਲੇ ਬੱਚਿਆਂ ਲਈ ਫ੍ਰੀ ਬੱਸ ਸੇਵਾ ਵੀ ਮੁਹੱਈਆ ਕਰਵਾਈ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਦਲ ਰਹੀ ਹੈ ਸਰਕਾਰੀ ਸਕੂਲਾਂ ਦੀ ਨੁਹਾਰ।
ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਸ਼ਾਨਦਾਰ ਸਕੂਲ ਬਣ ਰਹੇ ਨੇ, ਪੜ੍ਹਾਈ ਬਿਲਕੁਲ ਫ੍ਰੀ ਹੈ। ਮੈਂ ਮਰਜ਼ੀ ਤੇ ਮਜਬੂਰੀ, ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ ਅੱਜ ਕਿ ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੈ, ਪਰ ਇੰਨਾ ਕੁ ਫਾਇਦਾ ਕਿ ਸਰਕਾਰੀ 'ਚ ਫੀਸ ਹੈ ਨਹੀਂ। ਬਿਲਕੁਲ ਉਸੇ ਤਰ੍ਹਾਂ ਸਕੂਲਾਂ ਦਾ ਕਿ ਇਲਾਜ ਹਸਪਤਾਲਾਂ ਦਾ ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ ਕਰਾ ਲਓ, ਇਲਾਜ ਇੱਕੋ ਜਿਹਾ ਹੈ, ਇਲਾਜ ਇੱਕੋ ਜਿਹਾ ਹੈ। ਤੇ ਤੁਹਾਡੀ ਮਜਬੂਰੀ ਨਹੀਂ ਰਹੂਗੀ ਕਿ ਇੱਥੇ ਯਾਰ ਇੱਥੇ ਇਲਾਜ ਕਰਾਉਣਾ ਪੈਣਾ। ਮਜਬੂਰੀ ਨੂੰ ਮਰਜ਼ੀ 'ਚ ਬਦਲਾਂਗੇ।
ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਟਾਇਰਾਂ ਦੀ ਦੁਕਾਨ ਨੂੰ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੀਆਂ ਦੋ ਦੋ ਗੱਡੀਆਂ ਪਹੁੰਚੀ ਅੱਗ ਨੂੰ ਕਾਬੂ ਕਰਨ ਵਾਸਤੇ, ਲੇਕਿਨ ਹੁਣ ਤੱਕ ਅੱਗ ਜਿਹੜੀ ਆ ਕਰੀਬ 2-3 ਘੰਟੇ ਹੋ ਗਏ ਅੱਗ ਲੱਗੀ ਨੂੰ ਕਾਬੂ ਨਹੀਂ ਆ ਸਕੀ। ਕੋਈ ਦੁਕਾਨਦਾਰ ਮੌਜੂਦ ਨੇ, ਆਪਾਂ ਜਾਣਾਂਗੇ ਕਿ ਅੱਗ ਲੱਗੀ ਕਿਉਂ ਸੀਗੀ ਤੇ ਇਹਦਾ ਕਾਰਨ ਕੀ ਰਿਹਾ ਹੈ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਮਨੀਸ਼ ਸਿੰਗਲਾ ਹੈ ਜੀ। ਆਪਣੀ ਨਾਲ ਹੀ ਸ਼ਾਪ ਹੈ ਪੜੋਸ ਦੇ ਵਿੱਚ, ਤੇ ਮੈਨੂੰ ਜਸਟ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਿਆ ਵੀ ਇੱਥੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ, ਤੇ ਮੈਂ ਪਤਾ ਕਰਨ ਵਾਸਤੇ ਆਇਆ ਤੇ ਲਗਭਗ 2 ਘੰਟੇ ਹੋ ਚੁੱਕੇ ਨੇ ਤੇ ਅੱਗ ਤੇ ਬੜੀ ਮਤਲਬ ਔਖਾ ਕਾਬੂ ਪਾਇਆ ਜਾ ਰਿਹਾ ਹੈ। ਪ੍ਰਸ਼ਾਸਨ ਲੱਗਿਆ ਹੋਇਆ ਹੈ, ਬਾਕੀ ਉਮੀਦ ਹੈ ਵੀ ਜਲਦੀ ਹੀ ਇਸ ਤੇ ਕੰਟਰੋਲ ਹੋ ਜਾਏਗਾ।
ਸਾਨੂੰ ਥੋੜੀ ਦੇਰ ਪਹਿਲੇ ਫਾਇਰ ਬ੍ਰਿਗੇਡ ਦੇ ਨੰਬਰ ਤੇ ਫੋਨ ਆਇਆ ਸੀਗਾ ਵੀ ਐਸ ਇਸ ਤਰ੍ਹਾਂ ਗਊਸ਼ਾਲਾ ਰੋਡ ਨਾ ਟਾਇਰਾਂ ਵਾਲੀ ਦੁਕਾਨ ਨੂੰ ਅੱਗ ਲੱਗੀ ਹੈ, ਤੇ ਨਾਲ ਦੀ ਨਾਲ ਹੀ ਅਸੀਂ ਇੱਕ ਫਾਇਰ ਟੈਂਡਰ ਕੱਢ ਕੇ ਤੇ ਨਾਲ 5 ਮਿੰਟਾਂ ਬਾਅਦ ਹੀ ਦੂਜੀ ਦਾ ਫੋਨ ਆ ਗਿਆ। ਅੱਗ ਇੱਥੇ ਕਾਫੀ ਹੈ ਤੇ ਕੰਮ ਸਾਡਾ ਜੱਦੋ-ਜਹਿਦ ਨਾਲ ਚੱਲ ਰਿਹਾ ਜੀ।
ਕਿੰਨੀ ਕੁ ਅੱਗ ਲੱਗੀ ਹੈ?
ਅੱਗ ਕਾਫੀ ਹੈ ਜੀ, ਦੁਕਾਨ ਵੀ ਕਾਫੀ ਲੰਮੀ ਹੈ, 30-40 ਫੁੱਟ ਹੋਏਗੀ, ਤੇ ਉਸ ਹਿਸਾਬ ਨਾਲ ਉੱਪਰੋਂ ਵੀ ਹੋਲ ਕਰ ਰਹੇ ਆ, ਦੇਖਦੇ ਆ ਤੇ ਗੱਡੀਆਂ ਨੂੰ ਹੋਰ ਵੀ ਫੋਨ ਕਰਦੇ ਆ ਵੀ ਜਲਦੀ ਤੋਂ ਜਲਦੀ ਆ ਜਾਣ।